ਸਾਵਨ ਦੀ ਚੰਦਰਾਤ ਨੂੰ ਰਾਜਪੁਰਾ ਤੋਂ ਹਰ ਸਾਲ ਵਾਂਗ ਸਾਈਂ ਝੂਲੇ ਲਾਲ ਜੀ ਦੀ ਬੇੜੀ ਲੈ ਕੇ ਨਿਕਲੀ ਵਿਸ਼ਵਾਸ ਦੀ ਸ਼ੋਭਾ ਯਾਤਰਾ ਇਸ ਵਾਰ ਵੀ ਹਰਿਦੁਆਰ ਵਿੱਚ ਆ ਕੇ ਧਾਰਮਿਕਤਾ, ਏਕਤਾ ਤੇ ਸਮਾਜ ਦੀ ਨਵੀਂ ਇਤਿਹਾਸਕ ਮਿਸਾਲ ਪੇਸ਼ ਕਰ ਰਹੀ ਹੈ। ਦੱਸ ਦਈਏ ਕਿ ਇਸ ਮੌਕੇ 8000 ਭਗਤ, 150 ਤੋਂ ਵੱਧ ਬੇੜੀਆਂ, ਸੈਂਕੜੇ ਵਲੰਟੀਅਰਸ ਤੇ ਅਨੇਕਾਂ ਪਰਿਵਾਰ ਜੋ ਕਿ ਰਾਜਪੁਰਾ ਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਹਰਿਦੁਆਰ ਪਹੁੰਚੇ। ਇਸ ਸ਼ੋਭਾ ਯਾਤਰਾ ਦੀ ਸ਼ੁਰੂਆਤ ਰਾਜਪੁਰਾ ਤੋਂ ਹੁੰਦੀ ਹੈ ਤੇ ਸਮਾਪਤੀ ਹਰ ਕੀ ਪੌੜੀ ਵਿਖੇ ਸਾਈਂ ਝੂਲੇ ਲਾਲ ਜੀ ਦੀ ਬੇੜੀ ਨੂੰ ਗੰਗਾ ਮਈਆ ਦੇ ਵਿੱਚ ਜਲ ਦੇ ਵਿੱਚ ਤਾਰਨ ਦੇ ਨਾਲ ਹੁੰਦੀ ਹੈ। ਦੱਸ ਦਈਏ ਕਿ ਇਸ ਮਹਾਨ ਸਮਾਗਮ ਦੀ ਵਿਵਸਥਾ ਹਰਿਦੁਆਰ ਦੇ ਸ਼੍ਰੀ ਗਣੇਸ਼ ਬਾਲਪੁਰ ਧਰਮਸ਼ਾਲਾ ਵਿਖੇ ਕੀਤੀ ਗਈ, ਜਿੱਥੇ ਬਾਲਪੁਰ ਸਮਾਜ ਤੇ ਧਰਮਸ਼ਾਲਾ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ। ਸਾਈਂ ਝੂਲੇ ਲਾਲ ਟਰਸਟ ਦੇ ਵੱਲੋਂ ਆਏ ਹੋਏ ਸਾਰੇ ਪਤਵੰਤਿਆਂ ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਰਾਜਪੁਰਾ ਹਲਕੇ ਦੀ ਵਿਧਾਇਕ ਮੈਡਮ ਨੀਨਾ ਮਿੱਤਲ ਤੇ ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਸਾਬਕਾ ਨਗਰ ਕੌਂਸਲ ਪ੍ਰਧਾਨ ਪ੍ਰਵੀਨ ਛਾਬੜਾ ਨੇ ਵੀ ਆਪਣੀ ਵਿਸ਼ੇਸ਼ ਟੀਮ ਦੇ ਨਾਲ ਪਹੁੰਚ ਕੀਤੀ ਹੈ। ਦੱਸ ਦਈਏ ਕਿ ਇਹਨਾਂ ਨੇ ਨਿਰੀਖਣ ਕੀਤਾ ਕਿ ਸੰਗਤ ਬੈਠ ਕੇ ਲੰਗਰ ਛਕੇ, ਕੀਰਤਨ ਦੇ ਵਿੱਚ ਭਾਗ ਵੀ ਲਿਆ ਸੰਗਤ ਨੇ ਤੇ ਗਰਮੀ ਦੇ ਬਾਵਜੂਦ ਵੀ ਸਾਈਂ ਝੂਲੇ ਲਾਲ ਜੀ ਦੀ ਆਰਤੀ ਦੇ ਵਿੱਚ ਵੀ ਸੰਗਤ ਸ਼ਾਮਲ ਹੋਈ ਹੈ।
ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ? ਪਹਿਲੀ ਵਾਰ ਜਿਹੜਾ ਹੈਗਾ ਅੱਜ ਬਾਲਪੁਰ ਧਰਮਸ਼ਾਲਾ ਦੇ ਵਿੱਚ ਬੇੜੀ ਦੇ ਨਾਲ ਤੁਸੀਂ ਚੱਲ ਰਹੇ ਹੋ ਲਗਾਤਾਰ, ਕੱਲ ਦਾ ਦੇਖ ਰਿਹਾ ਮੈਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਨੂੰ ਬਹੁਤ ਅੱਛਾ ਲੱਗ ਰਿਹਾ ਜੋ ਝੂਲੇ ਲਾਲ ਜੀ ਦੀ ਬੇੜੀ ਯਾਤਰਾ 'ਚ ਅਸੀਂ ਆਏ ਹਾਂ। ਤਾਂ ਜਿਵੇਂ ਕਹਿੰਦੇ ਆ ਕਿ ਜਿਹੜੀ ਚੀਜ਼ ਨਾ ਦੇਖੀ ਹੋਵੇ, ਉਹ 'ਚ ਜ਼ਿਆਦਾ ਕਰੇਜ਼ ਹੁੰਦਾ। ਤਾਂ ਅੱਜ ਮੈਨੂੰ ਬਹੁਤ ਅੱਛਾ ਲੱਗ ਰਿਹਾ ਔਰ ਝੂਲੇ ਲਾਲ ਜੀ ਜਿਵੇਂ ਸਭ ਦੇ ਬੇੜਾ ਪਾਰ ਕਰਦੇ ਆ, ਬੇੜੇ ਪਾਰ ਕਰਦੇ ਆ, ਤਾਂ ਅੱਜ ਮੈਂ ਇਹੀ ਪ੍ਰੇ ਕਰੂੰਗੀ ਕਿ ਝੂਲੇ ਲਾਲ ਜੀ ਮਹਾਰਾਜ ਨੂੰ, ਸਾਈਂ ਜੀ ਨੂੰ, ਕਿ ਰਾਜਪੁਰੇ 'ਚ ਹਮੇਸ਼ਾ ਖੁਸ਼ੀਆਂ ਰਹਿਣ, ਸੁੱਖ ਸ਼ਾਂਤੀ ਰਹੇ।
ਤੇ ਮੈਡਮ, ਹੋਰ ਕੀ ਚੀਜ਼ ਤੁਸੀਂ ਉਰੇ ਦੇਖਿਆ ਜੋ ਤੁਹਾਨੂੰ ਬਹੁਤ ਜ਼ਿਆਦਾ ਅੱਛਾ ਲੱਗਿਆ?
ਮੈਨੂੰ ਪਹਿਲੀ ਤਾਂ ਇਹ ਕਿ ਅੱਜ ਜੇ ਮੈਂ ਕਹਾਂ, ਮੈਂ ਵੀ ਹੁਣ ਬੌਲਪੁਰੀ ਸਮਾਜ ਦਾ ਹਿੱਸਾ, ਕਿਉਂਕਿ ਮੇਰਾ ਇੱਕ ਪਰਿਵਾਰਿਕ ਰਿਸ਼ਤਾ ਬਣ ਗਿਆ। ਅੱਜ ਅਜੇ ਚੌਧਰੀ ਜੀ ਔਰ ਮੇਰੇ ਸਮਧੀ ਜੀ, ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਆਪਾਂ ਚੱਲਣਾ, ਤਾਂ ਅਸੀਂ ਇਸ ਲਈ ਆਏ। ਔਰ ਜੋ ਕੱਲ੍ਹ ਦਾ ਮੈਂ ਪ੍ਰੋਗਰਾਮ ਦੇਖਿਆ, ਕੱਲ੍ਹ ਸਭ ਲੋਕ ਮਸਤ ਹੋ ਕੇ ਝੂਲੇ ਲਾਲ ਜੀ ਦਾ ਗੁਣਗਾਨ ਕਰ ਰਹੇ ਸੀ, ਆਪਣਾ ਮਤਲਬ ਨਾਚ ਨੱਚ ਰਹੇ ਸੀ ਖੁਸ਼ੀ 'ਚ, ਤਾਂ ਉਹ ਇੱਕ ਅਲੱਗ ਹੀ ਆਨੰਦ ਸੀ। ਔਰ ਅੱਜ ਵੀ ਮੈਂ ਦੇਖ ਰਹੀ ਸੀ, ਸਵੇਰ ਤੋਂ ਪ੍ਰੋਗਰਾਮ ਚੱਲ ਰਹੇ ਨੇ ਤੇ ਬਹੁਤ ਹੀ ਅੱਛਾ ਲੱਗ ਰਿਹਾ। ਬਸ ਮੈਂ ਇਹੀ ਕਹੂੰਗੀ ਕਿ ਝੂਲੇ ਲਾਲ ਜੀ ਜਿਵੇਂ ਸਭ ਦੀਆਂ ਝੋਲੀਆਂ ਭਰਦੇ ਨੇ, ਤਾਂ ਸਭ ਤੇ ਕਿਰਪਾ ਕਰਨ।
ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਸਾਡੇ ਕੁਲ ਗੁਰੂ ਸਾਈਂ ਝੂਲੇ ਲਾਲ ਜੀ ਦੇ। ਅਸੀਂ ਜਿਹੜੀ ਕਿ ਹਰ ਸਾਵਣ ਦੇ ਮਹੀਨੇ 'ਚ ਮੈਂ ਇਹ ਦੇਖ ਰਿਹਾ ਵੀ ਮੈਂ ਸੈਂਕੜੇ ਸਾਲਾਂ ਤੋਂ ਇਹ ਜਿਹੜੀ ਰੀਤੀ ਇਹ ਤਿਉਹਾਰ ਚੱਲ ਰਿਹਾ ਵੀ ਸਾਈਂ ਝੂਲੇ ਲਾਲ ਜੀ ਦੀ ਬੇੜੀ ਅਸੀਂ ਇੱਥੇ ਵਿਸਰਜਿਤ ਕਰਦੇ ਹਾਂ ਹਰ ਹਰ ਦੇ ਪੌੜੀਆਂ 'ਤੇ। ਤੇ ਅਸੀਂ ਇਹ ਜਿਹੜੀ ਇਹ ਬੇੜੀ ਅਸੀਂ ਵਿਸਰਜਿਤ ਕਰਦੇ ਹਾਂ, ਇਹ ਅਸੀਂ ਸਾਰੇ ਕਾਮਨਾ ਕਰਦੇ ਹਾਂ ਵੀ ਸਾਡੇ ਘਰ ਵਿੱਚ ਖੁਸ਼ੀ ਖੁਸ਼ੀ ਆਵੇ ਤੇ ਸਾਰੇ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਰੇ ਹੀ ਖੁਸ਼ ਰਹਿਣ, ਤੇ ਅਸੀਂ ਤਾਂ ਹੀ ਇਹ ਵਿਸਰਜਿਤ ਕਰਦੇ ਹਾਂ। ਤੇ ਮੈਂ ਇਹ ਗੱਲ ਵੀ ਕਹਿ ਸਕਦਾ, ਤੁਸੀਂ ਇਹ ਦੇਖ ਰਹੇ ਹੋ, ਇਹ ਇਕੱਲੇ ਰਾਜਪੁਰਾ ਤੋਂ ਲੋਕ ਨਹੀਂ ਆਏ ਹੋਏ, ਹਜ਼ਾਰਾਂ ਦੀ ਗਿਣਤੀ ਵਿੱਚ ਪੂਰੇ ਹਿੰਦੁਸਤਾਨ ਦੇ ਇੱਥੇ ਲੋਕ ਆਏ ਸਾਡੇ ਸਮਾਜ ਦੇ, ਜਿਹੜੇ ਕਿ ਇਹ ਬੜਾ ਬਹੁਤ ਧੂਮਧਾਮ ਨਾਲ ਤਿਉਹਾਰ ਮਨਾਇਆ ਜਾਂਦਾ ਹੈ। ਤੇ ਇਹ ਹਰ ਸਾਲ ਸਾਡੇ ਬੋਲਪੁਰ ਧਰਮਸ਼ਾਲਾ ਤੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਹਰ ਹਰ ਦੀ ਪੌੜੀ ਤੇ ਜਾ ਕੇ ਸਮਾਪਤੀ ਹੁੰਦੀ ਹੈ ਤੇ ਉੱਥੇ ਸਾਈਂ ਝੂਲੇ ਲਾਲ ਜੀ ਦੀ ਬੇੜੀ ਅਸੀਂ ਵਿਸਰਜਿਤ ਕਰਦੇ ਹਾਂ। ਇਸ ਦਿਹਾੜੇ ਤੇ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਸਾਈਂ ਝੂਲੇ ਲਾਲ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਰੇ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਰਿਆਂ ਦੇ ਘਰ ਖੁਸ਼ੀਆਂ ਆਉਣ ਤੇ ਸਾਰੇ ਸਵਸਥ ਰਹਿਣ। ਤੇ ਮੈਂ ਜਿਹੜੀ ਇੱਥੇ ਦੀ ਮੈਨੇਜਮੈਂਟ ਹੈ, ਜਿਹੜੀ ਸਾਈਂ ਝੂਲੇ ਲਾਲ ਜੀ ਦੇ ਮੰਦਿਰ ਦੀ ਮੈਨੇਜਮੈਂਟ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜਾ ਕਿ ਉਹ ਹਰ ਸਾਲ ਇੰਨੀ ਵੱਡੀ ਗਿਣਤੀ ਤੇ ਵੱਡੀ ਧੂਮਧਾਮ ਨਾਲ ਮਨਾਉਂਦੇ ਆ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਇੱਕ ਵਾਰੀ ਫੇਰ ਮੁਬਾਰਕਬਾਦ। Thank.
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਬੇੜੀ ਤੇ ਪਹੁੰਚੇ ਹੋ?
सबसे पहले तो साई झूलेलाल मैनेजमेंट कमेटी जो हर साल की तरह एक भव्य आयोजन करती है इस भव्य शोभा यात्रा का, तो उनका सबसे पहले बहुत बहुत धन्यवाद। और हमारे बीच में जो बहावलपुरी महासंघ के कार्यकारी प्रधान रामचंद्र रामा जी, जगदीश जग्गा जी और भी सारे लोग जो यहाँ पर उपस्थित हैं, पूरी टीम के मेंबर, उनका बहुत बहुत स्वागत।
ਹਾਂ,
और जैसा कि सभी को पता है कि हमारे साईं झूलेलाल जो कि हमारे कुलगुरु हैं, हमारी बिरादरी कुलगुरु हैं, और इस मौके पर जो जो लोगों ने सुख मांगी होती है, जो जो मन्नतें मांगी होती है, उन मन्नत उतारने के लिए इस भव्य शोभा यात्रा के थ्रू बेड़ी को लेकर और माँ गंगा के आंचल में सभी को हर हर की पौड़ी पे प्रवाहित करते हैं। और इस प्रकार से आज इस उत्सव पे सभी लोगों को खुशी का माहौल है, बहुत अच्छा माहौल है। और ईश्वर से कामना करते हैं जो जो अपनी सुख लेके आए साईं झूलेलाल उनकी सभी की सुख पूरी करें।
ਮਨੀਸ਼ ਕਿੱਥੇ ਹੈ?
ਅੱਜ ਝੂਲੇ ਲਾਲ ਮੰਦਿਰ ਕਮੇਟੀ ਵੱਲੋਂ ਬੜੀ ਧੂਮ ਧਾਮ ਨਾਲ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਸਾਰੀ ਸਾਡੀ ਬਹਾਵਲਪੁਰੀ ਬਰਾਦਰੀ ਵੱਲੋਂ ਹੁੰਦੀ ਹੈ। ਸਾਰੇ ਹਿੰਦੁਸਤਾਨ ਦੇ ਵਿੱਚੋਂ ਸਾਰੇ ਇਕੱਠੇ ਹੋ ਕੇ ਇਹ ਯਾਤਰਾ ਕੱਢਦੇ ਹੈ। ਇਹ ਮੰਦਿਰ ਕਮੇਟੀ ਵੱਲੋਂ, ਰਾਜਪੁਰਾ ਵੱਲੋਂ ਜਾਂ ਪੂਰੇ ਹਿੰਦੁਸਤਾਨ ਦੀ ਹੁੰਦੀ ਹੈ। ਇਹ ਇੱਥੋਂ ਅੱਜ ਨਿਕਲ ਕੇ ਹਰ ਦੀ ਪੌੜੀ 'ਤੇ ਜਾਣਗੇ, ਉੱਥੇ ਜਾ ਕੇ ਝੂਲੇ ਲਾਲ ਦਾ ਵਿਸਰਜਨ ਕਰਨਗੇ। ਸੋ ਉਹਨਾਂ ਦੀ ਕਿਰਪਾ ਨਾਲ ਸਾਰੇ ਦੀ ਕਿਰਪਾ ਬਣੀ ਰਹੇਗੀ। ਅੱਜ ਮੈਂ ਸਾਰਿਆਂ ਨੂੰ ਇਹਨਾਂ ਦੇ ਦਿਨ ਦਿਹਾੜੇ ਦੇ ਲੱਖ ਲੱਖ ਵਧਾਈ ਦਿੰਦਾ।
ਜੈ ਝੂਲੇ ਲਾਲ, ਆਇਓ ਲਾਲ। ਸਾਈਂ ਜੀ ਦਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਉਹਨਾਂ ਦਾ ਉਤਸਵ ਹੈ, ਰਾਜਪੁਰਾ ਸ਼੍ਰੀ ਝੂਲੇ ਲਾਲ ਮੰਦਰ ਟਰਸਟ ਵੱਲੋਂ ਬੜੀ ਧੂਮਧਾਮ ਉਤਸਵ ਦੇ ਨਾਲ ਸ਼ੋਭਾ ਯਾਤਰਾ ਹਰਿਦੁਆਰ ਦੇ ਵਿੱਚ ਹਰ ਦੀ ਪੌੜੀ ਗੰਗਾ ਤੇ ਕੱਢੀ ਗਈ, ਜਿਸ ਦੇ ਵਿੱਚ ਨਾ ਕੇਵਲ ਰਾਜਪੁਰੇ ਦੇ ਬਲਕਿ ਦੂਰ ਦੂਰ ਦੇ ਇਲਾਕੇ ਤੋਂ ਹਜ਼ਾਰਾਂ ਲੋਕਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ। ਮੈਂ ਤਾਂ ਇਹੀ ਕਹਾਂਗਾ ਕਿ ਸਾਈਂ ਝੂਲੇ ਲਾਲ ਜੀ ਦਾ ਆਸ਼ੀਰਵਾਦ ਪੂਰੇ ਇਲਾਕੇ ਤੇ, ਪੂਰੀ ਦੁਨੀਆ ਤੇ ਬਣਿਆ ਰਵੇ ਔਰ ਬਹੁਤ ਝੂਲੇ ਲਾਲ ਸਾਈਂ ਜੀ ਦੀ ਮੈਨੇਜਮੈਂਟ ਦਾ ਮੈਂ ਆਪਣੇ ਵੱਲੋਂ, ਆਪਣੇ ਨਾਲ ਆਏ ਸਾਥੀਆਂ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡੇ ਪੱਧਰ ਤੇ ਇਹ ਉਤਸਵ ਨੂੰ ਸੈਲੀਬ੍ਰੇਟ ਕੀਤਾ। ਜੈ ਝੂਲੇ ਲਾਲ।
ਹਾਂਜੀ ਫੁੱਲ ਜੀ, ਕੀ ਕਹਿਣਾ ਚਾਹੋਗੇ ਅੱਜ ਬੇੜੀ ਦੇ ਤਿਉਹਾਰ ਦੇ ਮੌਕੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਰੇ ਰਾਜਪੁਰਾ ਵਾਸੀ ਸਾਈਂ ਝੂਲੇ ਲਾਲ ਜੀ ਦੀ ਬੇੜੀ ਲੈ ਕੇ, ਜਿਹੜੀ ਹਰ ਸਾਲ ਸਾਵਣ ਦੀ ਚੰਦ ਰਾਤ ਨੂੰ ਰਾਜਪੁਰੇ ਤੋਂ ਲੰਗਰ ਲਾ ਕੇ ਅਗਲੇ ਦਿਨ ਇੱਥੇ ਹਰਿਦੁਆਰ ਦੇ ਵਿੱਚ ਝੂਲੇ ਲਾਲ ਜੀ ਦੀ ਬੇੜੀ ਤਾਰਨ ਆਉਂਦੇ ਆ। ਇਹਦਾ ਸਿਰਫ ਇੱਕੋ ਹੀ ਇਹਦਾ ਉਹ ਹੈ ਕਿ ਅਸੀਂ ਝੂਲੇ ਲਾਲ ਜੀ ਤੇ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਹਾਂ, ਆਪਣੀ ਆਸਥਾ ਪ੍ਰਗਟ ਕਰਦੇ ਹਾਂ। ਸਾਡਾ ਇਹ ਭਾਵ ਹੈ ਕਿ ਜਿਵੇਂ ਝੂਲੇ ਲਾਲ ਜੀ ਦਾ ਬੇੜਾ ਗੰਗਾ ਦੇ ਵਿੱਚ ਤਰਦਾ, ਉਵੇਂ ਹੀ ਸਾਡੇ ਸਾਰਿਆਂ ਦੇ ਬੇੜੇ ਝੂਲੇ ਲਾਲ ਜੀ ਪਾਰ ਕਰਦੇ ਨੇ। ਮੈਂ ਆਪਣੇ ਵੱਲੋਂ ਤੇ ਬੌਲਪੁਰ ਮਹਾਸੰਘ ਵੱਲੋਂ ਨੈਸ਼ਨਲ ਸਪੋਕਸਮੈਨ ਹੋਣ ਦੇ ਨਾਤੇ ਇਸ ਸੰਸਥਾ ਨੂੰ, ਝੂਲੇ ਲਾਲ ਮੰਦਰ ਜਿਹੜੇ ਰਾਜਪੁਰੇ ਤੋਂ ਸੇਠੀ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੀ ਸੰਸਥਾ, ਪੂਰੇ ਜਿੰਨੇ ਵੀ ਮੈਂਬਰ ਇਹਨਾਂ ਦੇ ਬਹੁਤ ਮਿਹਨਤ ਕਰਕੇ ਤੇ ਹਰਿਦੁਆਰ ਦੇ ਵਿੱਚ ਇਹ ਪ੍ਰੋਗਰਾਮ ਕਰਦੇ ਨੇ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬੜਾ ਹੀ ਸਫਲ ਉਹਨਾਂ ਦਾ ਪ੍ਰੋਗਰਾਮ ਹੈ ਤੇ ਬਹੁਤ ਹੀ ਮਤਲਬ ਡਿਸਪਲਿਨ ਤੇ ਬੜਾ ਹੀ ਪਿਆਰ ਦੇ ਨਾਲ ਇਹ ਬੇੜੀ ਨੂੰ ਇੱਥੋਂ ਹਰਿਦੁਆਰ ਨੂੰ ਪੂਰੀ ਸ਼ੋਭਾ ਯਾਤਰਾ ਕੱਢ ਕੇ ਇੱਥੇ ਲਿਆਏ ਨੇ ਤੇ ਹੁਣ ਥੋੜ੍ਹੀ ਦੇਰ ਦੇ ਵਿੱਚ ਹੀ ਝੂਲੇ ਲਾਲ ਜੀ ਦਾ ਬੇੜਾ ਗੰਗਾ ਮਈਆ ਦੇ ਵਿੱਚ ਆਰਤੀ ਤੋਂ ਪਹਿਲਾਂ ਤਾਰ ਦਿੱਤਾ ਜਾਵੇਗਾ। ਸਾਰਿਆਂ ਨੂੰ ਜੈ।